ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ, ਠੀਕ ਠਾਕ ਹੋ ਜੀ? ਆਪਾਂ ਬਣਾਇਆ ਸੀ ਜੀ ਕੱਲ੍ਹ ਸੂਜੀ ਦਾ ਪ੍ਰਸਾਦ ਅਤੇ ਤੁਹਾਨੂੰ ਆਪਾਂ ਵੀਡੀਓ ਲੱਗੇ ਜੀ ਤੁਹਾਡੇ ਨਾਲ ਸ਼ੇਅਰ ਕਰਨ। ਪੌਣੀ ਕੌਲੀ ਲਈ ਹੈ ਜੀ ਆਪਾਂ ਸੂਜੀ ਦੀ, ਚਾਰ ਪੰਜ ਲਏ ਸੀ ਆਪਾਂ ਬਦਾਮ, ਚਾਰ ਪੰਜ ਹੀ ਲਏ ਨੇ ਆਪਾਂ ਕਾਜੂ। ਇਹਨਾਂ ਨੂੰ ਆਪਾਂ ਮੋਟੇ ਮੋਟੇ ਕੱਟਿਆ ਵਾ। ਪੌਣੀ ਕੌਲੀ ਲਈ ਹੈ ਜੀ ਆਪਾਂ ਖੰਡ ਦੀ। ਉਸ ਤੋਂ ਬਾਅਦ ਲਈ ਹੈ ਜੀ ਆਪਾਂ ਇੱਕ ਕੜਾਹੀ, ਗੈਸ ਆਪਾਂ ਚਲਾ ਲਿਆ ਸੀਗਾ ਅਤੇ ਉਸ ਤੋਂ ਬਾਅਦ ਆਪਾਂ ਇੱਕ ਕੜਛੀ ਪਾਵਾਂਗੇ ਜੀ ਦੇਸੀ ਘਿਓ ਦੀ। ਇਹ ਆਪਣਾ ਘਰ ਦਾ ਘਿਓ ਹੈਗਾ ਦੇਸੀ, ਕਿਉਂਕਿ ਹੁਣ ਗਰਮੀਆਂ, ਗਰਮੀ ਦੇ ਵਿੱਚ ਇਹ ਛੇਤੀ ਮਲਟ ਹੋ ਜਾਂਦਾ ਨਾ, ਇਸੇ ਕਰਕੇ ਹੁਣ ਨਾਲ ਹੀ ਆਪਾਂ ਇਹਦੇ ਵਿੱਚ ਸੂਜੀ ਐਡ ਕਰਾਂਗੇ ਜੀ। ਹੁਣ ਮੀਂਹ ਵੀ ਲੱਗ ਗਏ ਪੈਣ। ਮੀਂਹ ਦੇ ਵਿੱਚ ਐਂ ਹੁੰਦਾ ਵੀ ਕਈ ਵਾਰ ਕੋਈ ਮਿੱਠੀ ਚੀਜ਼ ਬਣਾ ਕੇ ਖਾਈਏ, ਹੈ ਨਾ, ਅਤੇ ਜਿਹਨੂੰ ਟਾਈਮ ਵੀ ਨਾ ਜ਼ਿਆਦਾ ਲੱਗੇ, ਤਾਂ ਤੁਸੀਂ ਝਟਪਟ ਸੂਜੀ ਦਾ ਪ੍ਰਸ਼ਾਦ ਜਾਂ ਫਿਰ ਆਟੇ ਦਾ ਬਣਾ ਕੇ ਖਾ ਸਕਦੇ ਹੋਗੇ, ਵਧੀਆ ਲੱਗਦਾ ਵਾ। ਹੁਣ ਤੁਸੀਂ ਇਹਨੂੰ ਲਗਾਤਾਰ ਹਿਲਾਈ ਜਾਣਾ ਵਾ ਸੂਜੀ ਨੂੰ, ਤਾਂ ਕਿ ਸੂਜੀ ਥੱਲੇ ਵੀ ਨਾ ਲੱਗੇ ਅਤੇ ਗਾਠਾਂ ਵੀ ਨਾ ਇਹਦੀਆਂ ਬਣਨ। ਇਹਦੇ ਲਈ ਤੁਸੀਂ ਗੈਸ ਨਾ ਸਲੋ ਹੀ ਰੱਖਣਾ ਵਾ, ਜ਼ਿਆਦਾ ਤੇਜ਼ ਨਹੀਂ ਕਰਨਾ ਹੈਗਾ, ਤਾਂ ਕਿ ਆਪਣੀ ਸੂਜੀ ਆ ਜਿਹੜੀ ਉਹ ਚੰਗੀ ਤਰ੍ਹਾਂ ਭੁੰਨੀ ਜਾਵੇ ਅਤੇ ਥੱਲੇ ਵੀ ਨਾ ਲੱਗੇ। ਦੇਖ ਲਓ ਜੀ, ਸੂਜੀ ਨੇ ਘਿਓ ਛੱਡਣਾ ਸ਼ੁਰੂ ਕਰਤਾ। ਇੱਕ ਕੜਛੀ ਲਈ ਆਪਾਂ, ਕਿਉਂਕਿ ਇਹ ਫੁੱਲ ਜਾਂਦੀ ਹੈਗੀ। ਇਹ ਤੁਸੀਂ ਤਿੰਨ ਚਾਰ ਜਣਿਆਂ ਲਈ ਆਰਾਮ ਨਾਲ ਬਣਾ ਸਕਦੇ ਹੋਗੇ। ਗੈਸ ਸਲੋ ਹੀ ਰੱਖਣਾ ਵਾ ਅਤੇ ਲਗਾਤਾਰ ਇਹਨੂੰ ਹਿਲਾਈ ਜਾਣਾ ਤੁਸੀਂ। ਹੁਣ ਜਦੋਂ ਝਟਪਟ ਮਹਿਮਾਨ ਆਉਂਦੇ ਨੇ, ਹੁਣ ਤਾਂ ਪਰ ਲੋਕ ਨਾ ਮਿੱਠਾ ਹੀ ਨਹੀਂ ਖਾਂਦੇ ਹੈਗੇ, ਘੱਟ ਖਾਂਦੇ ਨੇਗੇ, ਕਿਉਂਕਿ ਹੁਣ ਬਹੁਤ ਘੱਟ ਗਿਆ ਜਿਹਨਾਂ ਨੂੰ ਸ਼ੂਗਰ ਵਗੈਰਾ ਹੁੰਦੀ ਹੈਗੀ, ਘਟਾ ਤਾ। ਉਸ ਤੋਂ ਬਾਅਦ ਜੀ ਆਪਾਂ ਥੋੜ੍ਹੀ ਜਿਹੀ ਖੰਡ ਪਾਈ ਹੈਗੀ ਅਤੇ ਨਾਲ ਹੀ ਆਪਾਂ ਨੋਰਮਲ ਪਾਣੀ ਪਾਵਾਂਗੇ ਟੂਟੀ ਵਾਲਾ, ਜਾਂ ਤੁਸੀਂ ਮੋਟਰ ਵਾਲਾ ਪਾ ਸਕਦੇ ਹੋਗੇ, ਜਿਵੇਂ ਤੁਹਾਡੀ ਮਰਜ਼ੀ ਹੈਗੀ। ਆਪਾਂ ਗਰਮ ਨਹੀਂ ਕਰਿਆ ਹੈਗਾ। ਕਈ ਵਿੱਚ ਗਰਮ ਕਰਕੇ, ਹੈ ਨਾ, ਖੰਡ ਪਾ ਲੈਂਦੇ, ਜਿਵੇਂ ਚਾਸ਼ਨੀ ਦੀ ਤਰ੍ਹਾਂ ਬਣਾ ਲੈਂਦੇ ਨੇ, ਪਰ ਆਪਾਂ ਉਵੇਂ ਨਹੀਂ ਪਾਉਂਦੇ, ਆਪਾਂ ਤਾਂ ਸਿਰਫ ਇੱਦਾਂ ਹੀ ਬਣਾਉਂਦੇ ਹਾਂ ਜੀ। ਇਹਨੂੰ ਤੁਸੀਂ ਲਗਾਤਾਰ ਹਿਲਾਈ ਜਾਣਾ ਵਾ ਵੀ ਇਹ ਥੱਲੇ ਨਾ ਲੱਗੇ ਅਤੇ ਇਹਦੀਆਂ ਗੱਠਾਂ ਜਿਹੀਆਂ ਵੀ ਨਾ ਬਣਨ। ਹੌਲੀ ਹੌਲੀ ਆਪਣੇ ਆਪ ਗਾੜ੍ਹਾ ਹੋਣਾ ਸ਼ੁਰੂ ਹੋ ਜਾਊਗਾ। ਆਹ ਦੇਖ ਲਓ, ਇਹਨੂੰ ਤੁਸੀਂ ਲਗਾਤਾਰ ਹਿਲਾਈ ਜਾਣਾ ਵਾ। ਆਹ ਦੇਖੋ, ਬੁਲਬੁਲੇ ਜਿਹੇ ਬਣਨੇ ਸ਼ੁਰੂ ਹੋ ਗਏ ਨਾ। ਇਹਨੂੰ ਤੁਸੀਂ ਲਗਾਤਾਰ ਹਿਲਾਈ ਚੱਲਿਓ ਵੀ ਇਹ ਥੱਲੇ ਵੀ ਨਾ ਲੱਗੇ।
ਆਹ ਦੇਖੋ ਜੀ, ਕਿੰਨਾ ਵਧੀਆ ਬਣੀ ਜਾਂਦਾ। ਬਸ ਇੱਦਾਂ ਹੀ ਇਹਨੂੰ ਲਗਾਤਾਰ ਤੁਸੀਂ ਹਿਲਾਈ ਜਾਣਾ ਕੜਛੀ ਦੇ ਨਾਲ, ਤਾਂ ਕਿ ਵੀ ਥੱਲੇ ਵੀ ਨਾ ਲੱਗੇ ਅਤੇ ਗੱਠਾਂ ਵੀ ਨਾ ਬਣਨ। ਤੁਸੀਂ ਆਪਦੇ ਹਿਸਾਬ ਨਾਲ ਬਣਾ ਸਕਦੇ ਹੋ, ਜਿੰਨੇ ਕੁ ਫੈਮਿਲੀ ਮੈਂਬਰ ਆ, ਵੱਧ ਆ ਘੱਟ ਆ, ਪਰ ਇਹ ਤਿੰਨ ਚਾਰ ਜਣਿਆਂ ਲਈ ਬਹੁਤ ਹੈਗਾ, ਕਿਉਂਕਿ ਹੁਣ ਜ਼ਿਆਦਾ ਨਹੀਂ ਕੋਈ ਖਾਂਦਾ ਹੈਗਾ ਵੀ ਕੌਲੀਆਂ ਭਰ ਭਰ ਕੇ ਖਾਣੀਆਂ ਨੇਗੀਆਂ। ਇੱਕ ਦੋ ਚਮਚੇ ਬਹੁਤ ਹੁੰਦੇ ਨੇਗੇ। ਉਸ ਤੋਂ ਬਾਅਦ ਜੀ ਆਪਾਂ ਡਰਾਈ ਫਰੂਟ ਪਾਏ ਸੀਗੇ, ਕਾਜੂ ਬਦਾਮ, ਇਹ ਆਪਾਂ ਮੋਟੇ ਕੱਟੇ ਨੇਗੇ। ਤੁਹਾਡੀ ਮਰਜ਼ੀ ਆ, ਤੁਸੀਂ ਦਾਖਾਂ ਵੀ ਪਾ ਸਕਦੇ ਹੋ, ਖੋਪਾ ਵੀ, ਪਰ ਆਪਣੇ ਕੋਲ ਇਹ ਚੀਜ਼ਾਂ ਨਹੀਂ ਸੀਗੀਆਂ, ਆਪਣੇ ਕੋਲੇ ਦੋ ਹੀ ਚੀਜ਼ਾਂ ਸੀਗੀਆਂ ਅਤੇ ਆਪਾਂ ਦੋ ਹੀ ਚੀਜ਼ਾਂ ਐਡ ਕਰੀਆਂ ਨੇ ਜੀ। ਆਹ ਦੇਖ ਲਓ, ਗਾੜ੍ਹਾ ਹੋਣਾ ਸਟਾਰਟ ਹੋ ਗਿਆ ਨਾ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਮੈਂਟ ਕਰੋ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ। ਫੇਸਲੈਸ ਚੈਨਲ ਆ ਮੇਰਾ, ਤੁਸੀਂ ਉੱਥੇ ਜਾ ਕੇ ਵੀਡੀਓ ਦੇਖ ਸਕਦੇ ਹੋਗੇ। ਆਹ ਦੇਖੋ ਜੀ, ਕਿੰਨਾ ਵਧੀਆ ਬਣਦਾ। ਇਹਨੂੰ ਤੁਸੀਂ ਜ਼ਿਆਦਾ ਗਾੜ੍ਹਾ ਨਾ ਕਰੋ ਤਾਂ ਵਧੀਆ ਵਾ, ਕਿਉਂਕਿ ਇਹਨੇ ਠੰਡਾ ਹੋਣ ਤੋਂ ਬਾਅਦ ਆਪਣੇ ਆਪ ਹੀ ਗਾੜ੍ਹਾ ਹੋ ਜਾਣਾ ਵਾ। ਆਹ ਦੇਖੋ, ਜੇ ਤੁਸੀਂ ਇਹਨੂੰ ਜ਼ਿਆਦਾ ਹੋਰ ਪਕਾਉਂਗੇ ਫਿਰ ਇਹਨੇ ਸੁੱਕਾ ਜਿਹਾ ਬਣ ਜਾਣਾ ਵਾ ਅਤੇ ਉਹਦਾ ਕੋਈ ਫਾਇਦਾ ਨਹੀਂ ਗਾ।